ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਮੂਹ ਪੰਜਾਬ ਵਾਸੀਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜੋ ਪੰਚਾਇਤੀ ਚੋਣਾਂ ਤਿੰਨਾਂ ਦਾ ਐਲਾਨ ਹੋ ਚੁੱਕਿਆ ਹੈ। ਹਰ ਕੋਈ ਕੈਂਡੀਡੇਟ ਜਿਹੜੇ ਨੇ ਉਹ ਆਪੋ ਆਪਣੀਆਂ ਫਾਰਮ ਭਰ ਰਹੇ ਨੇ। ਸੋ ਦਾਸ ਮਹੰਤ ਮਹਾਤਮਾ ਮੁਨੀ ਡੇਰਾ ਬਾਬਾ ਚਰਨਦਾਸ ਜੀ ਉਦਾਸੀਨ ਖੈੜਾ ਬੇਟ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ, ਖਾਸ ਕਰ ਸਾਡਾ ਕਪੂਰਥਲੇ ਇਲਾਕੇ ਦੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਸਰਪੰਚੀ ਕੇਵਲ ਇੱਕ ਪੰਜ ਸਾਲ ਦੀ ਸੇਵਾ ਹੈ ਤੇ ਸੇਵਾ, ਪਰ ਅੱਜ ਕੱਲ੍ਹ ਇਹਨੂੰ ਚੌਧਰ ਸਮਝ ਲਿਆ ਹੈ। ਇਹ ਨਗਰ ਦੀ ਸੇਵਾ ਜੇ ਕੋਈ ਸੇਵਾ ਕਰਨੀ ਚਾਹਵੇ ਤੇ ਸਰਪੰਚੀ ਕੇਵਲ ਇੱਕ ਪੰਜ ਸਾਲ ਦੀ ਸੇਵਾ ਵਾ ਨਗਰ ਦੀ। ਉਸ ਸੇਵਾ ਦੇ ਲਈ ਆਪਾਂ ਨਗਰਾਂ ਦੇ ਵਿੱਚ ਵੈਰ ਨਾ ਪਾਈਏ। ਪੰਜਾਬ ਜਿਹੜਾ ਉਹ ਪੰਜ ਦਰਿਆਵਾਂ ਦੀ ਧਰਤੀ ਹੈ, ਇੱਥੇ ਛੇਵਾਂ ਦਰਿਆ ਪਹਿਲਾਂ ਹੀ ਨਸ਼ਿਆਂ ਦਾ ਵਹਿ ਰਿਹਾ। ਹਰ ਇੱਕ ਘਰ ਦੁਖੀ ਆ ਨਸ਼ੇ ਤੋਂ, ਤੇ ਆਪਾਂ ਖੁਦ ਉਹਨਾਂ ਨਸ਼ਿਆਂ ਨੂੰ ਨਾ ਵਰਤਾਈਏ ਲੋਕਾਂ ਦੇ ਵਿੱਚ ਇੱਕ ਕੇਵਲ ਸਰਪੰਚੀ ਦੀ ਖਾਤਰ। ਸੋ ਦਾਸ ਸਾਰੀ ਸੰਗਤ ਦੇ ਚਰਨਾਂ ਵਿੱਚ, ਸਾਰੀਆਂ ਨਗਰ ਦੇ ਮੋਹਤਬਾਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਇਹ ਪੰਚਾਇਤੀ ਚੋਣਾਂ ਆ ਰਹੀਆਂ, ਇਹਨਾਂ ਦੇ ਵਿੱਚ ਆਪਾਂ ਸਰਬਸੰਮਤੀ ਦੇ ਨਾਲ ਸਰਪੰਚ ਚੁਣੀਏ, ਤਾਂ ਜੋ ਨਗਰਾਂ ਦੇ ਵਿੱਚ ਏਕਤਾ, ਸਾਡੀ ਭਾਈਚਾਰਕ ਸਾਂਝ ਇਹ ਕਾਇਮ ਰਵੇ, ਨਗਰਾਂ ਦੇ ਵਿੱਚ ਜਿਹੜੀ ਉਹ ਤਰੱਕੀ ਹੋ ਸਕੇ। ਧੜੇਬੰਦੀ ਜਿਹੜੀ ਆ ਉਹ ਸਾਡੀ ਕੌਮ ਨੂੰ ਪਹਿਲਾਂ ਹੀ ਇਹ ਧੜੇਬੰਦੀ ਬਹੁਤ ਵੱਡੀ ਤਰ੍ਹਾਂ ਖਾ ਗਈ ਆ। ਹੁਣ ਆਪਾਂ ਇਸ ਚੀਜ਼ ਤੋਂ ਸੁਚੇਤ ਹੋਈਏ, ਧੜੇਬੰਦੀ ਤੋਂ ਬਾਹਰ ਨਿਕਲ ਕੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਬਾਬਾ ਭਾਈ ਹਰਜੀਤ ਸਾਹਿਬ ਕੁਕਰੈਨ ਤੋਂ ਦਾਸ ਅਮਰੀਕ ਸਿੰਘ, ਜੋ ਕਿ ਵੋਟਾਂ ਸਰਪੰਚੀ ਦੀਆਂ ਆਈਆਂ ਉਹਨਾਂ ਬਾਰੇ ਜੋ ਆਪ ਪੁੱਛ ਰਹੇ ਹੋ, ਸਾਡੀ ਤਾਂ ਦਿਲੀ ਖਾਹਿਸ਼ ਵੀ ਇਹ ਹੀ ਹੈ ਕਿ ਵੋਟਾਂ ਜਿਹੜੀਆਂ ਸਰਬਸੰਮਤੀ ਨਾਲ ਜਿਹੜੀਆਂ ਨੇ ਉਹ ਹੋਣੀਆਂ ਚਾਹੀਦੀ ਚੋਣ, ਕਿਉਂਕਿ ਸਰਪੰਚੀ ਦੀ ਚੋਣ ਹੈ, ਪਿੰਡ ਦਾ ਕੰਮ ਹੈ। ਤੇ ਦੂਸਰਾ, ਜਿੱਥੇ ਕਿਤੇ ਸਰਬਸੰਮਤੀ ਨਹੀਂ ਵੀ ਹੁੰਦੀ, ਉੱਥੇ ਵੀ ਬੜੇ ਜੋ ਕਿ ਅਨੁਸ਼ਾਸਨ ਦੇ ਵਿੱਚ ਰਹਿ ਕੇ ਤੇ ਬੜੇ ਪ੍ਰੇਮ ਦੇ ਨਾਲ ਆਪਸ ਵਿੱਚ ਭਾਈਚਾਰਕ ਸਾਂਝ ਜਿਹੜੀ ਉਹਨੂੰ ਨਾ ਗਵਾਇਆ ਜਾਵੇ, ਤੇ ਵੋਟਾਂ ਨਾਲ ਵੀ ਜੇ ਬਣਾਉਣਾ ਤੇ ਉਹ ਵੀ ਇਸੇ ਤਰ੍ਹਾਂ ਪ੍ਰੇਮ ਦੇ ਨਾਲ ਹੀ ਕੰਮ ਜਿਹੜਾ ਕਾਰਜ ਸਾਰਾ ਹੋਵੇ। ਬਾਕੀ ਐਨ ਆਰ ਆਈ ਵੀਰ ਜਿਹੜੇ ਆ ਬਾਹਰਲੇ, ਉਹਨਾਂ ਨੂੰ ਵੀ ਇੱਕ ਖਾਸ ਕਰਕੇ ਬੇਨਤੀ ਹੈ ਕਿ ਉਹ ਵੀ ਇਹ ਵੋਟਾਂ ਵਿੱਚ ਬਹੁਤ ਜ਼ਿਆਦਾ ਇੰਟਰਸਟ ਰੱਖਦੇ ਆ, ਪਰ ਉਹਨਾਂ ਨੂੰ ਇਹੋ ਬੇਨਤੀ ਕਿ ਉਹ ਵੀ ਸਾਰਿਆਂ ਨੂੰ ਇਹੋ ਸਮਝਾਉਣ ਕਿ ਭਾਈ ਨਜਾਇਜ਼ ਖਰਚੇ ਨਾ ਕਰੋ ਤੇ ਜਿਹੜੇ ਕਾਰਜ ਨਗਰਾਂ ਦੇ ਕਰਨ ਵਾਲੇ ਆ ਉਹਨਾਂ ਕਾਰਜਾਂ ਵੱਲ ਧਿਆਨ ਦਿੱਤਾ ਜਾਵੇ, ਉਹ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣ। ਵਾਤਾਵਰਨ ਦੀ ਸ਼ੁੱਧਤਾ ਵਾਸਤੇ ਜਿਸ ਤਰ੍ਹਾਂ ਕਿ ਸਾਰੀਆਂ ਪੰਚਾਇਤਾਂ ਨੇ ਵੀ, ਮਹਾਂਪੁਰਖਾਂ ਨੇ ਵੀ ਹੁਣ ਬੜੇ ਇਹ ਉੱਦਮ ਉਪਰਾਲੇ ਕੀਤੇ ਆ ਦਰਖਤ ਲਾਉਣ ਦੇ, ਇਹ ਘਰਾਂ ਦੇ ਵਿੱਚ ਵੀ, ਬਾਹਰ ਪੈਲੀਆਂ ਦੇ ਵਿੱਚ ਵੀ, ਮੋਟਰਾਂ ਤੇ ਵੀ ਦਰਖਤ ਲਾਏ ਜਾਣ। ਤੇ ਸਾਨੂੰ ਜਿਹੜੀਆਂ ਚੀਜ਼ਾਂ ਇਹ ਆ ਇਹਨਾਂ ਵੱਲ ਪਹਿਲ ਦੇਣੀ ਚਾਹੀਦੀ ਹੈ। ਸਾਨੂੰ ਆਪਸ ਵਿੱਚ ਐਵੇਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਤੋਂ ਝਗੜੇ ਨਹੀਂ ਕਰਨੇ ਚਾਹੀਦੇ। ਅਸੀਂ ਤਾਂ ਇਹੋ ਬੇਨਤੀ ਕਰਾਂਗੇ ਸੰਗਤ ਨੂੰ ਕਿ ਝਗੜੇ ਤੋਂ ਗੁਰੇਜ਼ ਕਰੋ ਤੇ ਆਪਸੀ ਭਾਵਨਾ ਬਣਾ ਕੇ, ਪ੍ਰੇਮ ਬਣਾ ਕੇ ਜੋ ਵੀ ਮਸਲਾ ਹੈ ਉਹ ਪ੍ਰੇਮ ਦੇ ਨਾਲ ਨਜਿੱਠੋ। ਅਤੇ ਜਿੱਥੇ ਪਹਿਲੀ ਗੱਲ ਤਾਂ ਤੁਸੀਂ ਸਰਬਸੰਮਤੀ ਕਰੋਗੇ, ਉਹਦੇ ਨਾਲ ਇੱਕ ਤਾਂ ਤੁਹਾਡੇ ਪਿੰਡ ਦਾ ਵਿਕਾਸ ਵੱਧ ਹੋਵੇਗਾ, ਇੱਕ ਸਰਕਾਰ ਵੱਲੋਂ ਤੁਹਾਨੂੰ ਕੋਈ ਸਹਾਇਤਾ ਜ਼ਿਆਦਾ ਮਿਲੇਗੀ, ਔਰ ਦੂਜਾ ਉਹ ਸਾਰੀ ਤੁਹਾਡੀ ਜਿਹੜੀ ਇਹ ਸੋਭਾ ਹੋਵੇਗੀ ਸਾਰੇ ਬੰਨੇ। ਵੱਡੀ ਗੱਲ ਜਿਹੜੀ ਉਹ ਸਾਰੇ ਚੰਗਾ ਕਹਿਣਗੇ ਲੋਕ ਵੀ ਉਹ ਫਲਾਣਾ ਪਿੰਡ ਬਈ ਬਹੁਤ ਚੰਗਾ, ਉਹਨਾਂ ਨੇ ਆਪਸ ਵਿੱਚ ਸਰਬਸੰਮਤੀ ਕਰ ਲਈ, ਇਹ ਵਡਿਆਈ ਮਿਲੇਗੀ ਤੁਹਾਨੂੰ। ਅਸੀਂ ਤਾਂ ਇਹੋ ਹੀ ਬੇਨਤੀ ਕਰਾਂਗੇ ਤੇ ਇਹੋ ਬੇਨਤੀਆਂ ਨੂੰ ਸੰਗਤ, ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਜਿਹੜੀਆਂ ਆਪਸੀ ਸਹਿਯੋਗ ਕਰਕੇ ਆਪਸ ਵਿੱਚ ਰਲ ਮਿਲ ਕੇ ਇਹ ਜਿਹੜੀਆਂ ਚੋਣਾਂ ਉਹ ਉਹਨਾਂ ਨੂੰ ਕੀਤਾ ਜਾਵੇ ਤੇ ਇਹੋ ਜਿਹਾ ਕੰਮ ਨਾ ਹੋਵੇ ਜਿੱਥੇ ਕਿ ਦੰਗਾ ਫਸਾਦ ਜਾਂ ਕਿਤੇ ਕੋਈ ਨਸ਼ੇ ਵੰਡੇ ਜਾਣ, ਇਹਨਾਂ ਚੀਜ਼ਾਂ ਦਾ ਪਰਹੇਜ਼ ਕੀਤਾ ਜਾਵੇ। ਇਹ ਬੇਨਤੀ ਹੈ ਸਾਡੀ, ਪ੍ਰਵਾਨ ਕਰਨੀ ਸੰਗਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਾਂਗੇ ਕਿ ਸਭ ਤੋਂ ਨਿਆਂਪਾਲਿਕਾ ਦੀ ਪਹਿਲੀ ਇਕਾਈ ਜਿਹੜੀ ਪੰਚਾਇਤ ਆ, ਜਿਹੜਾ ਫੈਸਲਾ ਪੰਚਾਇਤ ਵਿੱਚ ਹੋ ਸਕਦਾ, ਜੋ ਸੱਚਾਈ ਦਾ ਪਿੰਡ ਨੂੰ ਪਤਾ ਹੁੰਦਾ, ਪੰਚਾਇਤ ਨੂੰ ਪਤਾ ਹੁੰਦਾ, ਉਹ ਕਿਤੇ ਵੀ ਅੱਗੇ ਜਾ ਕੇ ਉਹ ਉਹ ਚੀਜ਼ ਜਿਹੜੀ ਹੈਗੀ ਆ ਉਹ ਫੈਸਲਾ ਉਸ ਤਰੀਕੇ ਨਾਲ ਹੀ ਹੋ ਸਕਦਾ। ਤੇ ਜਦੋਂ ਹੁਣ ਪਿੰਡ ਦੀ ਪੰਚਾਇਤਾਂ ਨਵੀਆਂ ਚੁਣਨੀਆਂ ਤੇ ਸਭ ਤੋਂ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਚੁਣੀ ਹੋਈ ਪੰਚਾਇਤ ਦੇ ਫੈਸਲੇ ਪੱਖਪਾਤੀ ਨਹੀਂ ਹੋਣਗੇ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਵੀ ਹੋਊਗੀ। ਜਦੋਂ ਕਿ ਸਰਕਾਰ ਵੀ ਕਹਿ ਰਹੀ ਹੈ ਕਿ ਪੰਜ ਲੱਖ ਰੁਪਈਆ ਉਹਨਾਂ ਪਿੰਡਾਂ ਨੂੰ ਅਸੀਂ ਦੇਵਾਂਗੇ ਜਿਹੜੇ ਸਰਬਸੰਮਤੀ ਦੇ ਨਾਲ ਆਪਣੀ ਪੰਚਾਇਤ ਚੁਣਨਗੇ। ਸੋ ਬਹੁਤ ਵਧੀਆ ਮੌਕਾ ਪਿੰਡਾਂ ਵਿੱਚੋਂ ਧੜੇਬਾਜ਼ੀ ਖਤਮ ਕਰਨ ਵਾਸਤੇ ਤੇ ਪਿੰਡਾਂ ਦੇ ਵਿਕਾਸ ਵਾਸਤੇ ਸਾਨੂੰ ਸਰਬਸੰਮਤੀ ਨਾਲ ਪੰਚਾਇਤਾਂ ਚੁਣਨੀਆਂ ਚਾਹੀਦੀਆਂ। ਤੇ ਅਸੀਂ ਖਾਸ ਕਰਕੇ ਐਨ ਆਰ I ਵੀਰਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਬਹੁਤ ਆ ਵੱਡੀ ਸਪੋਰਟ ਜਿਹੜੀ ਹੈ ਇਹਨਾਂ ਇਲੈਕਸ਼ਨਾਂ ਦੇ ਵਿੱਚ ਐਨ ਆਰ I ਵੀਰਾਂ ਦੀ ਹੁੰਦੀ ਹੈ, ਵੱਖ-ਵੱਖ ਪਾਰਟੀਆਂ ਵੱਲੋਂ ਸਪੋਰਟ ਕਰਦੇ। ਅਸੀਂ ਬੇਨਤੀ ਕਰਾਂਗੇ ਕਿ ਬਿਨਾਂ ਕਿਸੇ ਭੇਦਭਾਵ ਤੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਕਰਨ ਕਿ ਤੁਸੀਂ ਸਰਬਸੰਮਤੀ ਨਾਲ ਪੰਚਾਇਤ ਚੁਣੋ ਤੇ ਜਿਹੜਾ ਪੈਸਾ ਪਿੰਡ ਦੇ ਵਿੱਚ ਇਲੈਕਸ਼ਨ ਤੇ ਲਾਉਣੇ ਆ ਕਿ ਉਹ ਉਦੋਂ ਅਸੀਂ ਦੁੱਗਣਾ ਪੈਸਾ ਤੁਹਾਨੂੰ ਪਿੰਡ ਦੇ ਵਿਕਾਸ ਵਾਸਤੇ ਦੇਵਾਂਗੇ। ਤੇ ਜੇਕਰ ਇਹ ਗੱਲ ਹੁੰਦੀ ਹੈ, ਕਿਉਂਕਿ ਜਦੋਂ ਧੜੇਬੰਦੀ ਦੇ ਨਾਲ ਪੈਸੇ ਦਿੱਤੇ ਜਾਂਦੇ ਆ ਤੇ ਜਦੋਂ ਕੋਈ ਵੀਰ ਐਨ ਆਰ I ਵੀਰ ਬਾਹਰੋਂ ਆਉਂਦੇ ਆ ਜਾਂ ਕੋਈ ਕੰਮ ਕਰਾਉਣਾ ਚਾਹੁੰਦੇ ਆ, ਜਿਹਨਾਂ ਨੂੰ ਦੀ ਮਦਦ ਕੀਤੀ ਹੁੰਦੀ ਉਹ ਤਾਂ ਉਹਨਾਂ ਨੂੰ ਸਤਿਕਾਰਦੇ ਆ, ਪਰ ਦੂਸਰੇ ਉਹਨਾਂ ਨੂੰ ਜਿਹੜਾ ਹੈ ਉਸ ਨਿਗਾਹ ਨਾਲ ਨਹੀਂ ਦੇਖਦੇ। ਜੇਕਰ ਸਰਬਸੰਮਤੀਆਂ ਵਾਸਤੇ ਐਨ ਆਰ I ਵੀਰ ਮੋਹਰੇ ਆਉਂਦੇ ਆ ਤੇ ਸਾਰਾ ਪਿੰਡ ਹੀ ਉਹਨਾਂ ਨੂੰ ਜਿਹੜਾ ਹੈਗਾ ਹੱਥਾਂ ਤੇ ਚੱਕੂਗਾ ਕਿ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਏਕਤਾ ਕਰਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਅਸੀਂ ਬੇਨਤੀ ਕਰਾਂਗੇ ਖਾਸ ਕਰਕੇ ਐਨ ਆਰ I ਵੀਰਾਂ ਨੂੰ, ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਧੜੇਬੰਦੀ ਤੇ ਪੈਸਾ ਨਾ ਲਾਓ, ਸ਼ਰਾਬਾਂ ਤੇ ਜਾਂ ਹੋਰ ਚੀਜ਼ਾਂ ਤੇ, ਉਹੀ ਪੈਸਾ ਤੁਸੀਂ ਪਿੰਡ ਦੇ ਵਿਕਾਸ ਤੇ ਲਾਓ। ਸਰਬਸੰਮਤੀ ਨਾਲ ਪੰਚਾਇਤ ਚੁਣੋ, ਪਿੰਡ ਦਾ ਵੀ ਭਲਾ ਹੋਊਗਾ ਤੇ ਉਹਦੇ ਨਾਲ ਇਲਾਕੇ ਦਾ ਵੀ ਭਲਾ ਹੋਊਗਾ।
ਬਾਬਾ, ਜਿਸ ਤਰ੍ਹਾਂ ਕਿ ਸੀਚੇਵਾਲ ਪਿੰਡ ਹੋ ਗਿਆ ਜਲੰਧਰ 'ਚ, ਅਹ ਸੁਲਤਾਨਪੁਰ, ਸੈਫਲਾਬਾਦ, ਜਿੱਥੇ ਮਹਾਂਪੁਰਸ਼ਾਂ ਦੇ ਅਹ ਵੱਲੋਂ ਵੀ ਜਾਂ ਕਿ ਹਰ ਵਾਰ ਸਰਬਸੰਮਤੀ ਕਰਵਾਈ ਜਾਂਦੀ ਹੈ, ਤਾਂ ਇਸ ਤਰ੍ਹਾਂ ਹੋਰ ਮਹਾਂਪੁਰਸ਼ ਵੀ ਕਿੱਦਾਂ ਕਰਵਾ ਸਕਦੇ?
ਅਸੀਂ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗੇ, ਬਾਕੀ ਤਾਂ ਪਿੰਡ ਵਾਲਿਆਂ ਤੇ ਨਿਰਭਰ ਹੁੰਦਾ, ਜੇ ਉਹ ਰਾਜੀ ਹੁੰਦੇ ਆ ਤੇ ਸਰਬਸੰਮਤੀ ਹਰ ਪਿੰਡ ਵਿੱਚ ਹੋ ਸਕਦੀ ਹੈ, ਤੇ ਜੇਕਰ ਪਿੰਡ ਵਾਲੇ ਨਹੀਂ ਰਾਜੀ ਹੁੰਦੇ ਤੇ ਵੋਟਾਂ ਵੀ ਪੈ ਜਾਣ ਤਾਂ, ਪਰ ਸਾਨੂੰ ਇਹ ਧੜੇਬੰਦੀਆਂ ਜਿਹੜੀਆਂ ਹੈਗੀਆਂ ਉਹ ਨਹੀਂ ਬਣਾਉਣੀਆਂ ਚਾਹੀਦੀਆਂ। ਪਹਿਲ ਦੇਣੀ ਚਾਹੀਦੀ ਹੈ ਕਿ ਜਿਹੜੀ ਹੈ ਸਰਬਸੰਮਤੀ ਨਾਲ ਜਿਹੜੀ ਹੈ ਉਹ ਇਲੈਕਸ਼ਨ ਹੋਵੇ, ਕਿਉਂਕਿ ਸਰਬਸੰਮਤੀ ਦੇ ਜਿਹੜੇ ਚੁਣਿਆ ਹੋਇਆ ਪੰਚਾਇਤ ਪੰਚ ਸਰਪੰਚ, ਉਹਨਾਂ ਦੇ ਨਾਲ ਜਦੋਂ ਕੋਈ ਕੰਮ ਪੈਂਦਾ ਉਹ ਫਿਰ ਧੜੇਬੰਦੀ ਤੋਂ ਉੱਪਰ ਹੁੰਦਾ, ਫੈਸਲੇ ਵੀ ਧੜੇਬੰਦੀ ਤੋਂ ਉੱਪਰ ਉੱਠ ਕੇ ਹੁੰਦੇ ਆ, ਪੱਖਪਾਤ ਨਹੀਂ ਹੁੰਦਾ ਤੇ ਕਲੇਸ਼ ਜਿਹੜਾ ਹੈ ਉਹ ਪਿੰਡਾਂ ਦੇ ਘਟ ਜਾਂਦੇ ਆ। ਜੇਕਰ ਇਲੈਕਸ਼ਨਾਂ ਹੋਣ ਤਾਂ ਉਹ ਜਿਹੜੀ ਹੈਗੀ ਹੈ ਧੜੇਬੰਦੀ ਹੋਰ ਵੱਧ ਜਾਂਦੀ।
ਹੋਣਾ।